ਬਿਨਾਂ ਟੂਟੀ ਵਾਲਾ ਪਲੇਨ ਘੜਾ ਲੈ ਕੇ ਆਓ। ਘੜੇ ਦਾ ਜਿਹੜਾ ਪਾਣੀ ਹੈ, ਉਹ ਤੁਸੀਂ ਸੋਚ ਵੀ ਨਹੀਂ ਸਕਦੇ, ਤੁਹਾਡੇ ਜੋੜਾਂ ਦੇ ਵਿੱਚੋਂ ਯੂਰਿਕ ਐਸਿਡ ਨੂੰ ਐਂ ਵਾਸ਼ ਕਰ ਦਿੰਦਾ। ਤੇ ਉਹ ਕਿੱਕਰ ਤੋਂ ਲਾਹੇ ਹੋਏ ਤੁੱਕੇ, ਉਹਨਾਂ ਨੂੰ ਛਾਂ ਦੇ ਵਿੱਚ ਸੁਕਾ ਲਓ, ਘਰੇ ਲਿਆ ਕੇ ਮੰਜੇ ਥੱਲੇ ਸੁੱਟ ਦਿਓ, ਹੋਰ ਕਿਸੇ ਛਾਂ ਜਗ੍ਹਾ, ਛਾਵੀਂ ਜਗ੍ਹਾ ਤੇ ਸੁੱਟ ਦਿਓ। ਜਿੱਥੇ ਉਹ ਛਾਂ 'ਚ ਸੁੱਕਣਗੇ ਨਾ, ਤਾਂ ਉਹਦੇ ਤੱਤ ਨਹੀਂ ਘਟਦੇ। ਤੁਸੀਂ ਕਹਿੰਦੇ ਹੋ ਗਰੀਸ, ਮੈਂ ਨਹੀਂ ਕਹਿੰਦਾ, ਇਹ ਸਾਈਨੋਵਲ ਫਲੂਇਡ ਹੁੰਦਾ ਔਰ ਇਹਨੂੰ ਗਰੀਸ ਕਹਿ ਕਹਿ ਕੇ ਅਸੀਂ ਆਪਰੇਸ਼ਨ ਥੀਏਟਰ ਤੱਕ ਆਪ ਹੀ ਲੈ ਕੇ ਗਏ ਹਾਂ। ਇਸੇ ਤਰ੍ਹਾਂ ਸਰਜਨ ਕੋਲੇ ਜਾਏਂਗੇ, ਉਹਨਾਂ ਨੇ ਕਹਿਣਾ ਵੀ ਆਪਰੇਸ਼ਨ ਕਰਾ, ਹੋਰ ਕੋਈ ਹੱਲ ਹੀ ਨਹੀਂ। ਇਹ ਜਿਹੜੀਆਂ ਤਿੰਨ ਚੀਜ਼ਾਂ ਨੇ, ਇਹ ਸਾਨੂੰ ਕਿਸੇ ਐਰੇ ਗੈਰੇ ਨੇ ਨਹੀਂ ਦਿੱਤੀਆਂ, ਇਹ ਸਾਨੂੰ ਉਹਨੇ ਦਿੱਤੀਆਂ ਨੇ ਜਿਹਨੇ ਸ੍ਰਿਸ਼ਟੀ ਰਚੀ ਆ। ਐ ਬ੍ਰਸ਼ ਲੈ ਲਓ ਜਿਹਦੇ ਨਾਲ ਤੁਸੀਂ ਮੰਜਣ ਕਰਦੇ ਹੋ, ਉਹਦੇ ਨਾਲ ਤੁਸੀਂ ਦੰਦਾਂ ਤੇ ਮੰਜਣ ਕਰੋ, ਤੁਹਾਡੇ ਮੂੰਹ ਚੋਂ ਬਦਬੂ ਆਉਂਦੀ ਹੈ। ਇਹ ਗੱਲ ਪੱਕੀ ਹੈ, ਕਿਉਂਕਿ ਜਦੋਂ ਜੋੜਾਂ ਦਾ ਦਰਦ ਹੁੰਦਾ ਨਾ, ਉਹਦਾ ਮੁੱਖ ਕਾਰਨ ਬਣਦਾ ਪੇਟ, ਗੈਸ ਤੇ ਕਬਜ਼। ਜਦੋਂ ਤੁਸੀਂ ਪਹਿਲਾਂ ਗੁੜ ਖਾ ਲਓਗੇ ਤਾਂ ਉਹਦੇ ਵਿੱਚ ਇੱਕ ਸ਼ਕਤੀ ਆਉਂਦੀ ਹੈ, ਤਾਂ ਉਦੋਂ ਬਾਅਦ ਜਿਹੜਾ ਤੁਹਾਡਾ ਖਾਣਾ ਖਾਧਾ ਹੋਇਆ ਉਹ ਪ੍ਰੋਪਰ ਤੁਹਾਨੂੰ ਪਚੇਗਾ। ਤੇ ਇਸੇ ਤਰ੍ਹਾਂ ਜਿਹੜੀਆਂ ਚੀਜ਼ਾਂ ਖਾਣੀਆਂ ਨੇ, ਉਹਨੂੰ ਤਰੀਕੇ ਨਾਲ ਖਾਓ, ਆਪਣੀ ਡਾਈਟ ਸੈੱਟ ਕਰੋ। ਮੇਥੀ, ਕਲੌਂਜੀ, 20 ਦਾਣੇ ਮੇਥੀ ਦੇ, 10 ਦਾਣੇ ਕਲੌਂਜੀ ਦੇ ਔਰ 30 ਦਾਣੇ ਆਪਣੇ ਉਹਦੇ ਛੋਲਿਆਂ ਦੇ, ਕਾਲੇ ਛੋਲੇ। ਰਾਤ ਨੂੰ ਪਾਣੀ 'ਚ ਭਿਉਂ ਦਿਓ ਕੰਚ ਦੀ ਕੌਲੀ 'ਚ, ਸਵੇਰੇ ਉੱਠ ਕੇ ਉਹਨੂੰ ਚਬਾ ਚਬਾ ਕੇ ਖਾਣਾ ਔਰ ਜਿਹੜਾ ਪਾਣੀ ਭਿਉਂ ਕੇ ਰੱਖਿਆ ਉਹਨੂੰ ਸਿਪ ਕਰ ਕਰਕੇ ਪੀਣਾ। ਜਦੋਂ ਤੁਸੀਂ 50 55 ਦੇ ਹੋਣਾ, ਸਾਡੀ ਉਮਰ 'ਚ ਆਉਣਾ, ਤਾਂ ਉਹ ਮਸ਼ੀਨਾਂ ਨੇ ਕਮਜ਼ੋਰ ਹੋ ਜਾਣਾ, ਕਿਉਂਕਿ ਅਸੀਂ ਫਿਰ ਵੀ ਕਿਤੇ ਨਾ ਕਿਤੇ ਅਸਲੀ ਦੇਸੀ ਘਿਓ ਖਾਧੇ ਹੋਏ ਨੇ, ਅਸੀਂ ਕਿਤੇ ਨਾ ਕਿਤੇ ਕਾੜ੍ਹਨੀ ਦਾ ਦੁੱਧ ਪੀਤਾ ਹੋਇਆ। ਉਹਨੂੰ ਨਮਕ ਲਾ ਦਿਓ, ਸੇਂਧਾ ਨਮਕ, ਉਹਨੂੰ ਮੂਲੀ ਨੂੰ ਹੈਂਗ ਕਰ ਦਿਓ ਬਾਹਰ, ਘਰ ਦੀ ਛੱਤ ਤੋਂ ਬਾਹਰ। ਉਹਨੇ ਰਾਤ ਨੂੰ ਸਾਰੀ ਚੋ ਜਾਣਾ ਥੱਲੇ ਧਰਤੀ ਤੇ। ਤੁਸੀਂ ਦੇਖੋਗੇ ਧਰਤੀ ਤੇ ਜੇ ਉਹਨੂੰ ਕੋਈ ਕੀੜਾ ਉਸ ਪਾਣੀ ਨੂੰ ਖਾ ਲਵੇ ਜਾਂ ਪੀ ਲਵੇ ਜਾਂ ਟੱਚ ਕਰ ਲਵੇ, ਉਹ ਕੀੜਾ ਮਰ ਜਾਂਦਾ ਹੈ।
ਅੱਜ ਗੱਲ ਕਰਨ ਜਾ ਰਹੇ ਹਾਂ ਜੀ ਜੋੜਾਂ ਦੇ ਦਰਦ ਦੀ। ਘਰ ਪਰਿਵਾਰ ਵਿੱਚ ਬਜ਼ੁਰਗ ਹੁੰਦੇ ਨੇ, ਗੋਡਿਆਂ ਦੇ ਦਰਦ ਨੂੰ ਲੈ ਕੇ ਬੜੇ ਹੀ ਪਰੇਸ਼ਾਨ ਹੋ ਜਾਂਦੇ ਨੇ। ਡਾਕਟਰਸ ਕੋਲ ਜਾਂਦੇ ਨੇ, ਡਾਕਟਰ ਸਲਾਹ ਦਿੰਦੇ ਨੇ ਜੀ ਆਪਰੇਸ਼ਨ ਕਰਵਾਉਣਾ ਪੈਣਾ ਹੈ। ਪਰ ਆਪਰੇਸ਼ਨ ਕਰਾਉਣ ਤੋਂ ਹਰ ਕੋਈ ਡਰਦਾ ਵੀ ਹੈ ਤੇ ਆਪਰੇਸ਼ਨ ਕਰਵਾਉਣਾ ਵੀ ਕਿਉਂ, ਜੇਕਰ ਅਸੀਂ ਆਪਣੇ ਦਿਨ ਦੀਆਂ ਕੁਝ ਆਦਤਾਂ ਬਦਲ ਕੇ ਆਪਣੇ ਗੋਡਿਆਂ ਦੇ ਦਰਦ ਨੂੰ, ਜੋੜਾਂ ਦੇ ਦਰਦ ਨੂੰ ਸਹੀ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ। ਅੱਜ ਤੁਹਾਨੂੰ ਬਹੁਤ ਹੀ ਵਧੀਆ ਨੁਸਖੇ ਤੇ ਬਹੁਤ ਹੀ ਵਧੀਆ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਤੇ ਅੱਜ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਜੀ ਵਰਦਾਨ ਆਯੁਰਵੈਦਿਕ ਆਰਗੇਨਾਈਜੇਸ਼ਨ ਦੇ MD mister Subhash Goyal ਜੀ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ।
ਤੁਹਾਡਾ ਵੀ ਮੈਡਮ ਬਹੁਤ ਬਹੁਤ ਸਵਾਗਤ, ਔਰ ਜਿੰਨੇ ਵੀ ਸਾਡੇ ਦਰਸ਼ਕ, ਸਾਡੇ ਪ੍ਰੇਮੀ, ਸਾਡੀ ਜਾਨ, ਸਾਡੇ ਦਰਸ਼ਕ ਜਿਹੜੇ ਆ, ਉਹਨਾਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਜੀ ਹਾਂਜੀ ਸਰ, ਜਿਵੇਂ ਮੈਂ ਸ਼ੁਰੂ ਵਿੱਚ ਹੁਣ ਗੱਲ ਕੀਤੀ ਹੈ, ਦੇਖੋ ਆਪਾਂ ਬਜ਼ੁਰਗਾਂ ਦੀ ਗੱਲ ਕਰਦੇ ਹਾਂ, ਜਦੋਂ ਕਿਤੇ ਜਾਣਾ ਹੋਵੇ ਤਾਂ ਵੀ ਬਜ਼ੁਰਗ ਨਹੀਂ ਜਾ ਪਾਉਂਦੇ ਜੀ, ਗੋਡਿਆਂ ਦਾ ਬੜਾ ਦਰਦ ਹੈ, ਜੋੜਾਂ ਵਿੱਚ ਦਰਦ ਰਹਿੰਦਾ ਹੈ ਤੇ ਜਿਵੇਂ ਮੌਸਮ ਚੇਂਜ ਹੁੰਦਾ ਹੈ ਪ੍ਰੋਬਲਮ ਹੋਰ ਜ਼ਿਆਦਾ ਵਧਣ ਲੱਗ ਜਾਂਦੀ ਹੈ। ਡਾਕਟਰ ਕਹਿੰਦੇ ਨੇ ਜੀ ਆਪਰੇਸ਼ਨ ਕਰਾ ਲਓ। ਆਯੁਰਵੇਦ ਦੇ ਢੰਗ ਦੇ ਨਾਲ ਕਿਵੇਂ ਜੋੜਾਂ ਦੇ ਦਰਦ ਤੋਂ ਨਿਜਾਤ ਮਿਲ ਸਕਦੀ ਹੈ?
ਦੇਖੋ, ਜਿਹੜਾ ਗੋਡਿਆਂ ਦਾ ਦਰਦ ਹੈ, ਜੋੜਾਂ ਦਾ ਦਰਦ ਹੈ।
ਹਾਂਜੀ,
ਜੋੜ ਆਪਣੀ ਬਾਡੀ 'ਚ 365 ਜੋੜ ਹੈ, ਕਿਸੇ ਵੀ ਜੋੜ 'ਚ ਕਿਸੇ ਵੀ ਟਾਈਮ ਪ੍ਰੋਬਲਮ ਆ ਜਾਂਦੀ ਹੈ। ਪਰ ਇੱਕ ਤਾਂ ਬਾਇਬਾਦੀ ਦਾ ਦਰਦ ਹੈ, ਦੂਸਰਾ ਜਿਹੜਾ ਇਹ ਦਰਦ ਹੈ ਉਹ ਹੈਗਾ ਜਿਹੜੇ ਅਸੀਂ ਜ਼ਿਆਦਾ ਕਿਸੇ ਦਾ ra factor ਜਿਹੜਾ ਹੈਗਾ ਉਹ ਪੋਜ਼ੀਟਿਵ ਆ ਗਿਆ ਤਾਂ it means ਗਠੀਏ ਦਾ ਦਰਦ ਹੋ ਗਿਆ। ਇੱਕ ਕਿਸੇ ਦਾ ਯੂਰਿਕ ਐਸਿਡ ਵੱਧ ਗਿਆ, ਉਹਦੇ ਕਾਰਨ ਥੋੜ੍ਹਾ ਜਿਹਾ ਮਸਲ ਸਟਿਫ ਹੋ ਗਏ, ਦਰਦ ਹੋਣ ਲੱਗ ਗਿਆ। ਇੱਕ ਆਪਣੇ ਖਾਣ ਪਾਨ ਦੀ ਪ੍ਰੋਬਲਮ ਹੈ, ਅਸੀਂ ਗਰਮ ਖਾਂਦੇ ਹਾਂ, ਉੱਪਰੋਂ ਠੰਡਾ ਪੀ ਲੈਂਦੇ ਹਾਂ, ਉਹਦਾ ਪ੍ਰੋਬਲਮ ਆ ਜਾਂਦਾ। ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਣ ਵਾਸਤੇ ਆਪਣੇ ਘਰ ਬਿਨਾਂ ਟੂਟੀ ਵਾਲਾ ਪਲੇਨ ਘੜਾ ਲੈ ਕੇ ਆਓ। ਘੜੇ ਦਾ ਜਿਹੜਾ ਪਾਣੀ ਹੈ ਉਹ ਤੁਸੀਂ ਸੋਚ ਵੀ ਨਹੀਂ ਸਕਦੇ, ਤੁਹਾਡੇ ਜੋੜਾਂ ਦੇ ਵਿੱਚੋਂ ਯੂਰਿਕ ਐਸਿਡ ਨੂੰ ਐਂ ਵਾਸ਼ ਕਰ ਦਿੰਦਾ ਜਿਵੇਂ ਤੁਸੀਂ ਬਰੱਸ਼ ਕਰਦੇ ਹੋ ਸਵੇਰੇ ਉੱਠ ਕੇ। ਮਤਲਬ ਕਹਿਣ ਦਾ ਕਿ ਇਹ ਸਭ ਤੋਂ ਬੈਸਟ। ਇੱਕ ਦੂਜੀ ਚੀਜ਼ ਇਹਦੇ ਵਾਸਤੇ ਸਭ ਤੋਂ ਵਧੀਆ ਕਿੱਕਰ ਦੇ ਤੁੱਕੇ, ਕਿੱਕਰ ਦਾ ਜਿਹੜਾ ਤੁੱਕਿਆਂ ਦਾ ਪਾਊਡਰ ਬਣਾ ਲਓਗੇ ਤੁਸੀਂ, ਕੁਛ ਵੀ ਨਹੀਂ ਲੱਗਣਾ। ਕਿਸੇ ਗਰੀਬ ਨੂੰ ਦੇ ਦਿਓ 50 ਰੁਪਏ 100 ਰੁਪਏ ਢਾਂਗੀ ਵਾਲੇ ਨੂੰ, ਤੁਹਾਨੂੰ ਉਹ ਕਿੱਕਰ ਦੇ ਤੁੱਕੇ ਲਾਹ ਕੇ ਦੇ ਦੇਊਗਾ। ਅਤੇ ਉਹ ਕਿੱਕਰ ਤੋਂ ਲਾਹੇ ਹੋਏ ਤੁੱਕੇ ਉਹਨਾਂ ਨੂੰ ਛਾਂ ਦੇ ਵਿੱਚ ਸੁਕਾ ਲਓ, ਘਰੇ ਲਿਆ ਕੇ ਮੰਜੇ ਥੱਲੇ ਸੁੱਟ ਦਿਓ, ਹੋਰ ਕਿਸੇ ਛਾਵੀਂ ਜਗ੍ਹਾ 'ਤੇ ਸੁੱਟ ਦਿਓ, ਜਿੱਥੇ ਉਹ ਛਾਂ 'ਚ ਸੁੱਕਣਗੇ ਨਾ ਤਾਂ ਉਹਦੇ ਤੱਤ ਨਹੀਂ ਘਟਦੇ ਔਰ ਉਹਦੇ ਵਿੱਚ ਕੰਪਲੀਟ ਰਹਿੰਦੇ ਆ।
ਜੀ ਜੀ
ਔਰ ਤੁਹਾਡੀ ਬਾਡੀ ਦੇ ਵਿੱਚ ਬੀਰਜ ਨੂੰ ਇੰਨਾ ਗਾੜ੍ਹਾ ਕਰ ਦੇਣਾ ਉਹਨਾਂ ਨੇ, ਔਰ ਜਦੋਂ ਤੁਹਾਡੇ ਬੀਰਜ ਦੇ ਤੱਤ ਕੰਪਲੀਟ ਹੋ ਗਏ ਤਾਂ ਅੱਧੀਆਂ ਬਿਮਾਰੀਆਂ ਤਾਂ ਉਹੀ ਭੱਜ ਜਾਂਦੀਆਂ ਨੇ ਕਿ ਇਹ ਬੰਦੇ ਨਾਲੋਂ ਵੱਧ ਸ਼ਕਤੀ ਕਿਸੇ 'ਚ ਹੋ ਨਹੀਂ ਸਕਦੀ। ਜਦੋਂ ਇਹ ਚਾਹੇ ਭੈਣਾਂ ਨੇ ਚਾਹੇ ਭਰਾ ਨੇ, ਦੋਨਾਂ ਦੇ ਸਰੀਰ 'ਚ ਇਹ ਬੀਰਜ ਦੀ ਮਾਤਰਾ ਹੁੰਦੀ ਹੈ ਅਤੇ ਉਹ ਜਦੋਂ ਸਾਡਾ ਸਟਰੋਂਗ ਹੈ ਤਾਂ ਸਾਡੇ ਜਿਹੜੇ ਜੋੜਾਂ ਦੀ ਲੁਬਰੀਕੇਸ਼ਨ ਹੈ, ਜਿਹਨੂੰ ਅਸੀਂ ਗਰੀਸ ਕਹਿੰਦੇ ਹਾਂ, ਤੁਸੀਂ ਕਹਿੰਦੇ ਹੋ ਗਰੀਸ, ਮੈਂ ਨਹੀਂ ਕਹਿੰਦਾ, ਇਹ ਸਾਈਨੋਵਲ ਫਲੂਇਡ ਹੁੰਦਾ ਔਰ ਇਹਨੂੰ ਗਰੀਸ ਕਹਿ ਕਹਿ ਕੇ ਅਸੀਂ ਆਪਰੇਸ਼ਨ ਥੀਏਟਰ ਤੱਕ ਆਪ ਹੀ ਲੈ ਕੇ ਗਏ ਹਾਂ।
ਜੀ, ਜੀ,
ਔਰ ਜਿਹੜੇ ਦੂਸਰੇ ਡਾਕਟਰ ਆਪਣੇ ਹੈਗੇ ਆ ਭਰਾ ਸਾਡੇ ਸਰਜਨ, ਉਹਨਾਂ ਕੋਲੇ ਜਦੋਂ ਅਸੀਂ ਜਾਵਾਂਗੇ ਤਾਂ ਦੇਖੋ ਜੇ ਕਿਸੇ ਪੰਡਤ ਕੋਲੇ ਜਾਓਗੇ ਉਹਨੇ ਕਹਿਣਾ ਵੀ ਫਲਾਣੇ ਰੰਗ ਦਾ ਧਾਗਾ ਪਾ ਲੈ, ਗੋਡਿਆਂ ਦੇ ਉੱਤੇ ਆਹ ਸਵਾਹ ਪਾ ਲੈ, ਤੇਰੇ ਗੋਡੇ ਠੀਕ ਹੋ ਜਾਣਗੇ।
ਜੀ,
ਅਤੇ ਜੇ ਕਿਸੇ ਆਪਾਂ ਬਾਬੇ ਕੋਲੇ ਜਾਵਾਂਗੇ ਉਹਨੇ ਕਹਿਣਾ ਲੈ ਵੀ ਤੂੰ 5 ਚੌਂਕੀਆਂ ਲਾ, ਤੇਰੇ ਗੋਡੇ ਠੀਕ ਹੋ ਜਾਣਗੇ। ਇਸੇ ਤਰ੍ਹਾਂ ਸਰਜਨ ਕੋਲੇ ਜਾਏਂਗੇ ਉਹਨਾਂ ਨੇ ਕਹਿਣਾ ਵੀ ਆਪਰੇਸ਼ਨ ਕਰਾ, ਹੋਰ ਕੋਈ ਹੱਲ ਹੀ ਨਹੀਂ। ਮੇਰੇ ਕੋਲੇ ਆਉਂਗੇ ਮੈਂ ਕਹੂੰਗਾ ਵੀ ਆਹ ਦੇਸੀ ਦਵਾਈਆਂ ਖਾ। ਮਤਲਬ ਜਿੱਥੇ ਵੀ ਜਾਵਾਂਗੇ ਉਹਨੇ ਇਹ ਦੇਖਣਾ ਵੀ ਤੁਹਾਡੀ ਜੇਬ 'ਚ ਕੀ ਹੈ। ਮਤਲਬ ਮੇਰੀ ਇੱਕੋ ਹੀ ਆਦਤ ਹੈ, ਮੈਂ ਸਭ ਤੋਂ ਪਹਿਲਾਂ ਕਹਿੰਦਾ ਘਰੇ ਰਿਜ਼ਲਟ ਦੇਖੋ, ਫਿਰ ਤੁਸੀਂ ਮੈਨੂੰ ਮਿਲੋ, ਮੈਨੂੰ ਮਿਲ ਕੇ ਤੁਸੀਂ ਦੇਖੋ ਕੀ ਕਹਿੰਦੀ ਹੈ ਦੁਨੀਆ, ਕਿਉਂਕਿ ਮੇਰੇ ਕੋਲੇ ਕੰਮ ਇਹ ਦੋ ਨੇ। ਪਹਿਲਾ ਕੰਮ ਕਿਰਤ ਕਰੋ, ਦੂਜਾ ਕੰਮ ਨਾਮ ਜਪੋ, ਤੀਜਾ ਕੰਮ ਵੰਡ ਛਕੋ।
ਜੀ
ਇਹ ਜਿਹੜੀਆਂ ਤਿੰਨ ਚੀਜ਼ਾਂ ਨੇ ਇਹ ਸਾਨੂੰ ਕਿਸੇ ਐਰੇ ਗੈਰੇ ਨੇ ਨਹੀਂ ਦਿੱਤੀਆਂ, ਇਹ ਸਾਨੂੰ ਉਹਨੇ ਦਿੱਤੀਆਂ ਨੇ ਜਿਹਨੇ ਸ੍ਰਿਸ਼ਟੀ ਰਚੀ ਆ, ਜਿਹਨੇ ਦੁਨੀਆ ਰਚੀ ਆ, ਜਿਹਨੂੰ ਪਤਾ ਵੀ ਕੀ ਚੀਜ਼ ਮੈਂ ਦੇ ਰਿਹਾ, ਔਰ ਫੜਨ ਵਾਲੇ ਕੋਲੇ ਸ਼ਕਤੀ ਹੋਣੀ ਚਾਹੀਦੀ ਆ। ਤਾਂ ਮੈਂ ਤੁਹਾਨੂੰ ਜਿਹੜੇ ਕਿੱਕਰ ਦੇ ਤੁੱਕਿਆਂ ਦਾ ਨੁਸਖਾ ਦੱਸਿਆ, ਇਹਦਾ ਪਾਊਡਰ ਬਣਾ ਲਓ, ਸਿਰਫ ਪਾਊਡਰ ਕੁੱਟ ਕੇ ਬਣਾ ਲਓ। ਇਹਦਾ ਪਾਊਡਰ ਪਾਣੀ ਦੇ ਵਿੱਚ ਘੋਲ ਕੇ ਰੱਖ ਦਿਓ, ਸਵੇਰੇ ਦੁਪਹਿਰੇ ਸ਼ਾਮ 3 ਵਾਰੀ ਪੀਣਾ। ਇਸੇ ਦਾ ਜਿਹੜਾ ਪਾਊਡਰ ਹੈ ਉਹਨੂੰ ਸਵੇਰੇ ਐਂ ਲੈ ਕੇ ਇੱਦਾਂ ਕਰਕੇ ਉਹ 'ਚ ਥੋੜ੍ਹਾ ਜਿਹਾ ਸੇਂਧਾ ਨਮਕ ਪਾ ਲਓ, ਐਂ ਬਰੱਸ਼ ਲੈ ਲਓ ਜਿਹਦੇ ਨਾਲ ਤੁਸੀਂ ਮੰਜਣ ਕਰਦੇ ਹੋ, ਉਹਦੇ ਨਾਲ ਤੁਸੀਂ ਦੰਦਾਂ 'ਤੇ ਮੰਜਣ ਕਰੋ, ਤੁਹਾਡੇ ਮੂੰਹ 'ਚੋਂ ਬਦਬੂ ਆਉਂਦੀ ਹੈ। ਇਹ ਗੱਲ ਪੱਕੀ ਹੈ, ਕਿਉਂਕਿ ਜਦੋਂ ਜੋੜਾਂ ਦਾ ਦਰਦ ਹੁੰਦਾ ਨਾ ਉਹਦਾ ਮੁੱਖ ਕਾਰਨ ਬਣਦਾ ਪੇਟ ਗੈਸ ਤੇ ਕਬਜ਼। ਉਹਦਾ ਮੁੱਖ ਕਾਰਨ ਹੁੰਦਾ, ਸੋਚਿਓ, ਦਿਮਾਗ ਤੇ ਬੋਝ ਪਾਇਓ, ਪਤਾ ਲੱਗੂ ਵੀ ਸੱਚੀ ਇਹਦੇ ਕਰਕੇ ਹੋ ਰਿਹਾ ਪੰਗਾ ਇਹ। ਤੇ ਇਹ ਜਿਹੜੀ ਚੀਜ਼ ਹੈ, ਇਹ ਇਸ ਤੋਂ ਬਚਣ ਵਾਸਤੇ ਸਭ ਤੋਂ ਵਧੀਆ ਘਰੇਲੂ ਨੁਸਖੇ ਹੁੰਦੇ ਆ। ਪਹਿਲਾਂ ਤਾਂ ਆਪਣੀ ਰਸੋਈ ਨੂੰ ਰਸੋਈ ਬਣਾਓ, ਉਹਨੂੰ ਕਿਚਨ ਕਹਿਣਾ ਬੰਦ ਕਰੋ, ਕਿਉਂਕਿ ਜਦੋਂ ਦੀ ਉਹ ਕਿਚਨ ਬਣਾ ਲਈ ਨਾ ਤੁਸੀਂ, ਜਦੋਂ ਦੀ ਘਰ 'ਚ ਕਿਚ ਕਿਚ ਹੋ ਰਹੀ ਹੈ। ਉਹ ਕੰਮ ਵਾਲੀ ਆਉਂਦੀ ਹੈ, ਉਹ ਆਪਦਾ ਕੰਮ ਕਰਦੀ ਹੈ, ਤੁਸੀਂ ਆਪਦਾ ਕਰੀ ਜਾਂਦੇ ਹੋ, ਰਸੋਈ 'ਚ ਆਈ ਨਹੀਂ ਪਤਾ ਕਿਹੜੀ ਚੀਜ਼ ਪਈ ਆ। ਤੇ ਇਹਦੇ ਵਾਸਤੇ ਇੱਕ ਤਾਂ ਅਜਵਾਇਣ, ਇੱਕ ਸੌਂਫ ਤੇ ਇੱਕ ਜੀਰਾ, ਤਿੰਨ ਚੀਜ਼ਾਂ ਦਾ ਤਵੇ ਤੇ ਰੋਸਟ ਕਰਕੇ ਪਾਊਡਰ ਬਣਾ ਕੇ ਰੱਖੋ। ਜਦੋਂ ਰੋਟੀ ਖਾਣ ਲੱਗਦੇ ਹੋ ਤੁਸੀਂ, ਥੋੜ੍ਹੀ ਜਿਹੀ ਕੌਲੀ 'ਚ ਪਿਆ ਹੋਣਾ ਚਾਹੀਦਾ। ਗੁੜ ਪਹਿਲਾਂ ਖਾ ਲਓ ਰੋਟੀ ਤੋਂ, ਸਿਰਫ 5 ਮਿੰਟ ਪਹਿਲਾਂ ਗੁੜ ਖਾ ਲਓ ਇੰਨਾ ਕੁ। ਤੁਸੀਂ ਜੇ ਵਿੱਚ ਮੈਨੂੰ ਕਹੋਗੇ ਜੀ ਸ਼ੂਗਰ ਹੈ, ਕੁਛ ਨਹੀਂ ਹੁੰਦਾ ਸ਼ੂਗਰ ਦੇ ਮਰੀਜ਼ ਨੂੰ ਜੇ ਇੰਨਾ ਕੁ ਗੁੜ ਖਾ ਲੂਗਾ। ਤੇ <clears throat> ਥੋੜ੍ਹਾ ਜਿਹਾ ਗੁੜ ਖਾ ਲਓ, ਉਦੋਂ ਬਾਅਦ ਤੁਸੀਂ 5-7 ਮਿੰਟ ਬਾਅਦ ਖਾਣਾ ਖਾਓ। ਜਿੰਨੀ ਭੁੱਖ ਹੈ ਉਦੋਂ ਵੱਧ ਖਾਣਾ ਖਾਇਆ ਜਾਊਗਾ, ਕਿਉਂਕਿ ਗੁੜ ਜਿਹੜਾ ਹੈਗਾ ਉਹ ਜਲੀ ਤੇ ਅੱਗ ਦੇ ਵਿੱਚ ਘਿਓ ਦਾ ਕੰਮ ਕਰਦਾ। ਉਹ ਜਦੋਂ ਸਾਡੇ ਅੰਦਰ ਜਠਰ ਅਗਨੀ ਬਲਦੀ ਹੈ, ਰੋਟੀ ਮੰਗਦੀ ਹੈ, ਭੁੱਖ ਲੱਗਦੀ ਹੈ, ਅੰਦਰ ਭੁੱਖ ਚਮਕਦੀ ਹੈ, ਤਾਂ ਇੱਕ ਅੱਗ ਬਲਦੀ ਹੈ ਅੰਦਰ ਜਿਹੜੀ ਉਹ ਰੋਟੀ ਨੂੰ ਪਚਾਉਣ ਦਾ ਕੰਮ ਕਰਦੀ ਹੈ। ਜਦੋਂ ਤੁਸੀਂ ਪਹਿਲਾਂ ਗੁੜ ਖਾ ਲਓਗੇ ਤਾਂ ਉਹਦੇ ਵਿੱਚ ਇੱਕ ਸ਼ਕਤੀ ਆਉਂਦੀ ਹੈ, ਤਾਂ ਉਦੋਂ ਬਾਅਦ ਜਿਹੜਾ ਤੁਹਾਡਾ ਖਾਣਾ ਖਾਧਾ ਹੋਇਆ ਉਹ ਪ੍ਰੋਪਰ ਤੁਹਾਨੂੰ ਪਚੇਗਾ। ਤੇ ਨਾਲ ਹੀ ਜਦੋਂ ਤੁਸੀਂ ਕੀ ਕਰੋਗੇ, ਅਜਵਾਇਣ, ਸੌਂਫ ਤੇ ਜੀਰੇ ਦਾ ਪਾਊਡਰ ਉਹਦਾ ਚਮਚਾ ਖਾਓਗੇ, ਉਸ ਤੋਂ ਬਾਅਦ ਤੁਸੀਂ ਦੇਖਿਓ, ਜਿਹੜੇ ਲੋਕੀ ਕਹਿੰਦੇ ਨੇ ਜੀ ਮਾਂਹ ਨਹੀਂ ਖਾਣੇ, ਰਾਜਮਾਂਹ ਨਹੀਂ ਖਾਣੇ, ਆਲੂ ਨਹੀਂ ਖਾਣੇ, ਚਾਵਲ ਨਹੀਂ ਖਾਣੇ, ਭਿੰਡੀ ਨਹੀਂ ਖਾਣੀ, ਜਿਮੀਕੰਦ ਨਹੀਂ ਖਾਣੇ, ਕਟਹਲ ਨਹੀਂ ਖਾਣੇ, ਮਤਲਬ ਕੋਈ ਚੀਜ਼ ਛੱਡਦੇ ਹੀ ਨਹੀਂ ਵੀ ਆਹ ਨਹੀਂ ਖਾਣਾ। ਮੈਂ ਕਹਿੰਦਾ ਛੱਡੋ ਹੀ ਕੁਛ ਨਾ, ਜੋ ਜੀ ਕਰਦਾ ਉਹ ਖਾਓ, ਲੇਕਿਨ ਪਰਹੇਜ਼ ਦੇ ਨਾਲ। ਹੁਣ ਜੇ ਤੁਸੀਂ ਮਾਂਹ ਦੀ ਦਾਲ ਖਾ ਲਈ ਮੰਨ ਲਓ ਮਹੀਨੇ 'ਚ ਇੱਕ ਵਾਰੀ, ਤਾਂ ਕੀ ਕਰ ਲੂਗੀ? ਕੁਛ ਨਹੀਂ ਕਰਦੀ। ਜੇ ਹੁਣ ਤੁਸੀਂ ਕਹੋ ਵੀ ਰੋਜ਼ ਹੀ ਖਾਣੀ ਆ ਤੇ ਫੇਰ ਔਖਾ। ਤੇ ਇਸੇ ਤਰ੍ਹਾਂ ਜਿਹੜੀਆਂ ਚੀਜ਼ਾਂ ਖਾਣੀਆਂ ਨੇ ਉਹਨੂੰ ਤਰੀਕੇ ਨਾਲ ਖਾਓ, ਆਪਣੀ ਡਾਈਟ ਸੈੱਟ ਕਰੋ। ਮੇਥੀ, ਕਲੌਂਜੀ, 20 ਦਾਣੇ ਮੇਥੀ ਦੇ, 10 ਦਾਣੇ ਕਲੌਂਜੀ ਦੇ ਔਰ 30 ਦਾਣੇ ਆਪਣੇ ਉਹਦੇ ਛੋਲਿਆਂ ਦੇ, ਕਾਲੇ ਛੋਲੇ, ਰਾਤ ਨੂੰ ਪਾਣੀ 'ਚ ਭਿਉਂ ਦਿਓ ਕੰਚ ਦੀ ਕੌਲੀ 'ਚ। ਸਵੇਰੇ ਉੱਠ ਕੇ ਉਹਨੂੰ ਚਬਾ ਚਬਾ ਕੇ ਖਾਣਾ ਔਰ ਜਿਹੜਾ ਪਾਣੀ ਭਿਉਂ ਕੇ ਰੱਖਿਆ ਉਹਨੂੰ ਸਿਪ ਕਰ ਕਰਕੇ ਪੀਣਾ। ਤੁਸੀਂ ਥੋੜ੍ਹੇ ਦਿਨਾਂ 'ਚ ਭੁੱਲ ਜਾਓਗੇ ਯੂਰਿਕ ਐਸਿਡ ਕੀ ਹੁੰਦਾ, ਕੋਲੈਸਟਰੋਲ ਲੈਵਲ ਕੀ ਹੁੰਦਾ, ਟਰਾਈਗਲਾਈਸਰਾਈਡ ਕੀ ਹੁੰਦੇ ਨੇ, ਤੁਸੀਂ ਭੁੱਲ ਹੀ ਜਾਣਾ। ਰਿਪੋਰਟ ਟੈਸਟ ਕਰਾ ਕੇ ਦੇਖ ਲਿਓ, ਆਪਦੀ LFT test ਕਰਾ ਲਓ, ਲੀਵਰ ਫੰਕਸ਼ਨ ਬਿਲਕੁਲ ਠੀਕ ਹੋਣ ਲੱਗ ਜੂਗਾ। ਮਤਲਬ ਇਹ ਕੁਝ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨੇ, ਇਹਨਾਂ ਨੂੰ ਘਰੇ ਅਜਮਾਓ। ਬਾਕੀ ਬਾਬੇ ਦੀ ਫੁੱਲ ਕਿਰਪਾ ਹੈ, ਤੁਹਾਡੇ ਭਰਾ ਤੇ ਵੀ ਬੜੀ ਕਿਰਪਾ ਹੈ, ਤੁਹਾਡੇ ਤੇ ਵੀ ਇਹ ਕਿਰਪਾ ਬਣੀ ਰਹੇ। ਔਰ ਕੋਈ ਵੀ ਘਰੇਲੂ ਨੁਸਖਾ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਕਦੇ ਵੀ ਸਾਨੂੰ ਸੰਪਰਕ ਕਰਦੇ ਰਿਹਾ ਕਰੋ, ਤੁਹਾਨੂੰ ਨੁਸਖੇ ਮਿਲਣਗੇ ਤੁਹਾਡੇ WhatsApp ਦੇ ਉੱਤੇ।
ਜੀ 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 ਬਿਲਕੁਲ। ਸੋ ਬਹੁਤ ਵਧੀਆ ਢੰਗ ਦੇ ਨਾਲ ਤੁਸੀਂ ਘਰੇਲੂ ਨੁਸਖੇ ਦੱਸੇ ਨੇ ਔਰ ਉਮੀਦ ਕਰਦੇ ਆ ਜਿੰਨੇ ਵੀ ਦਰਸ਼ਕ ਸਾਡੇ ਸ਼ੋਅ ਨਾਲ ਜੁੜੇ ਨੇ, ਤੁਸੀਂ ਸਾਰੇ ਇਹਨਾਂ ਨੁਸਖਿਆਂ ਨੂੰ ਜ਼ਰੂਰ ਅਪਣਾਓ। ਐਲੋਪੈਥਿਕ ਦਵਾਈਆਂ ਖਾਂਦੇ ਆ ਕਈ, ਬਹੁਤ ਤਰ੍ਹਾਂ ਦੇ ਕਈ ਵਾਰੀ ਸਾਈਡ ਇਫੈਕਟਸ ਵੀ ਨਾਲ ਦੇਖਣ ਨੂੰ ਮਿਲਦੇ ਨੇ, ਪਰ ਇਹ ਘਰੇਲੂ ਚੀਜ਼ਾਂ ਸਾਡੇ ਘਰ ਦੀ ਰਸੋਈ ਵਿੱਚ ਮੌਜੂਦ ਨੇ, ਜਿਨ੍ਹਾਂ ਨਾਲ ਅਸੀਂ ਆਪਣੇ ਵੱਡੀ ਤੋਂ ਵੱਡੀ ਬਿਮਾਰੀ ਤੋਂ ਨਿਜਾਤ ਜ਼ਰੂਰ ਪਾ ਸਕਦੇ ਹਾਂ। ਸੋ ਇੱਥੇ ਮੈਂ ਗੱਲ ਜਿੱਥੇ ਆਪਾਂ ਜੋੜਾਂ ਦੇ ਦਰਦ ਦੀ ਗੱਲ ਕਰਦੇ ਹਾਂ ਤਾਂ ਇਹ ਲੱਗਦਾ ਕਿ ਸਿਰਫ ਬਜ਼ੁਰਗਾਂ ਨਾਲ ਜੁੜੀ ਸਮੱਸਿਆ, ਪਰ ਅੱਜ ਦੇ ਟਾਈਮ ਵਿੱਚ ਦੇਖੀਏ ਯੰਗਸਟਰ ਵਿੱਚ ਵੀ RA factor ਵਧਿਆ, ਕਈ ਅਗਰ ਆਪਾਂ ਫੀਮੇਲਸ ਦੀ ਗੱਲ ਕਰੀਏ ਕਾਫੀ ਵਧਿਆ ਹੁੰਦਾ, ਤਾਂ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ? ਡਾਈਟ ਨੂੰ ਲੈ ਕੇ ਜ਼ਰੂਰ ਮੈਂ ਚਾਹੂੰਗੀ ਤੁਸੀਂ ਉਹਨਾਂ ਨੂੰ ਗਾਈਡ ਕਰੋ।
ਉਹਨਾਂ ਨੂੰ ਸਭ ਤੋਂ ਪਹਿਲੀ ਗੱਲ, ਨੰਬਰ 1, ਇੱਕ ਗੱਲ ਗੌਰ ਕਰੋ, ਯੰਗਸਟਰ ਜਿੰਨੇ ਵੀ ਹੈਗੇ ਨੇ, ਮੇਰੇ ਬੱਚੇ ਵੀ ਨਾ, ਔਰ ਮੇਰੇ ਬੱਚਿਆਂ ਵਰਗੇ ਵੀ ਆ, ਤੇ ਉਹਨਾਂ ਨੂੰ ਮੈਂ ਇੱਕੋ ਹੀ ਗੱਲ ਕਹੂੰਗਾ, ਮੇਰੀ ਇਹ ਗੱਲ ਗੌਰ ਨਾਲ ਸੁਣਿਓ ਪੁੱਤਰ ਜੀ, ਬੇਟਾ ਜੀ, ਬੇਟੀ ਜੀ, ਬਹੁਤ ਗੌਰ ਨਾਲ ਸੁਣਨੀ ਹੈ। ਅਸੀਂ ਬਰਗਰ ਖਾਈਏ, ਅਸੀਂ ਪੀਜ਼ਾ ਖਾਈਏ, ਅਸੀਂ ਕੋਲਡ ਡਰਿੰਕ ਪੀਏ, ਅਸੀਂ ਕੁਛ ਪੀਏ, ਬਈ ਤੈਨੂੰ ਕੀ? ਗੱਲ ਠੀਕ ਹੈ ਤੁਹਾਡੀ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਇਹ ਵੀ ਅਸੀਂ ਖਾ ਸਕਦੇ ਹਾਂ, ਕਿਉਂਕਿ ਹੁਣ ਤੁਹਾਡੀ ਜਿਹੜੀ ਮਸ਼ੀਨ ਹੈ ਉਹ ਇਸ ਟਾਈਮ ਪੂਰੀ ਸਟਰੋਂਗ ਹੈ। ਜਦੋਂ ਤੁਸੀਂ 50-55 ਦੇ ਹੋਣਾ, ਸਾਡੀ ਉਮਰ 'ਚ ਆਉਣਾ, ਤਾਂ ਉਹ ਮਸ਼ੀਨਾਂ ਨੇ ਕਮਜ਼ੋਰ ਹੋ ਜਾਣਾ, ਕਿਉਂਕਿ ਅਸੀਂ ਫਿਰ ਵੀ ਕਿਤੇ ਨਾ ਕਿਤੇ ਅਸਲੀ ਦੇਸੀ ਘਿਓ ਖਾਧੇ ਹੋਏ ਨੇ, ਅਸੀਂ ਕਿਤੇ ਨਾ ਕਿਤੇ ਕਾੜ੍ਹਨੀ ਦਾ ਦੁੱਧ ਪੀਤਾ ਹੋਇਆ, ਅਸੀਂ ਹਲੇ ਥੋੜ੍ਹੇ ਜਿਹੇ ਚੱਲ ਰਹੇ ਹਾਂ ਜੀ, ਸਾਡੀ ਮਸ਼ੀਨ ਹਲੇ ਠੀਕ ਚੱਲ ਰਹੀ ਹੈ। ਪਰ ਤੁਸੀਂ ਦੇਖੋ ਕਿ ਤੁਹਾਨੂੰ ਥੋੜ੍ਹਾ ਜਿਹਾ ਤੁਰਨਾ ਪੈ ਜੇ ਸਾਹ ਫੁੱਲ ਜਾਂਦਾ, ਜਾਂ ਮੇਰੀ ਗੱਲ ਝੂਠ ਹੈ?
ਜੀ।
ਥੋੜ੍ਹਾ ਜਿਹਾ ਤੁਰਨਾ ਪੈ ਜੇ ਸਾਹ ਫੁੱਲ ਜਾਂਦਾ, ਥੋੜ੍ਹੀਆਂ ਜਿਹੀਆਂ ਪੌੜੀਆਂ ਚੜ੍ਹਦੀਆਂ ਪੈ ਜਾਣ ਸਾਹ ਫੁੱਲ ਜਾਂਦਾ। ਅਸੀਂ ਹਲੇ ਵੀ ਥੋੜ੍ਹਾ ਬਹੁਤਾ ਤੁਰ ਲੈਂਦੇ ਹਾਂ। ਇਸ ਕਰਕੇ ਮੈਂ ਤੁਹਾਨੂੰ ਕਹੂੰਗਾ ਕਿ ਜੋ ਮਰਜ਼ੀ ਖਾਓ, ਤੈਨੂੰ ਕੀ, ਮੈਂ ਕਿਹਾ ਕਲੀਅਰ ਹੈ ਇਸ ਗੱਲ 'ਚ, ਇਹ ਗੱਲ ਹਰੇਕ ਨੂੰ ਕਹੋ ਵੀ ਤੈਨੂੰ ਕੀ, ਮੈਂ ਤਾਂ ਖਾਊਂਗਾ, ਖਾਓ। ਪਰ ਇੱਕ ਚੀਜ਼ ਦਾ ਗੌਰ ਰੱਖੋ, ਇੱਕ ਗਾਜਰ ਰੋਜ਼ ਖਾਣੀ ਹੈ, ਇੱਕ ਗਾਜਰ, ਇੱਕ ਦੀ ਦੋ ਨਹੀਂ ਕਰਨੀ, ਇੱਕ ਦੀ ਅੱਧੀ ਵੀ ਨਹੀਂ ਕਰਨੀ। ਉਹਨੂੰ ਚੱਬ ਚੱਬ ਕੇ ਖਾਣਾ ਹੈ, ਵੀ ਨਹੀਂ ਉਹੀ ਕੱਟ ਕੇ ਆਪਾਂ ਖਾ ਲਈਏ, ਸਵਾਦ ਲੈ ਕੇ ਨਹੀਂ ਖਾਣੀ, ਗਾਜਰ ਖਾਣੀ ਚੱਬ ਚੱਬ ਕੇ। ਕਿਸੇ ਨੇ ਕੀ ਦੇਖਣ ਜਾਣਾ ਤੁਹਾਨੂੰ ਤੁਸੀਂ ਕੀ ਖਾ ਕੇ ਆਏ ਹੋ, ਇੱਕ ਪਾਸੇ ਹੋ ਕੇ ਖਾ ਲਿਆ ਕਰੋ। ਦੂਜੀ ਚੀਜ਼ ਮੂਲੀ, ਮੂਲੀ ਰਾਤ ਨੂੰ ਛਿੱਲ ਕੇ ਹੈਂਗ ਕਰ ਦਿਓ ਬਾਹਰ, ਉਹਨੂੰ ਨਮਕ ਲਾ ਦਿਓ, ਸੇਂਧਾ ਨਮਕ, ਉਹਨੂੰ ਮੂਲੀ ਨੂੰ ਹੈਂਗ ਕਰ ਦਿਓ ਬਾਹਰ, ਘਰ ਦੀ ਛੱਤ ਤੋਂ ਬਾਹਰ।
ਜੀ
ਉਹਨੇ ਰਾਤ ਨੂੰ ਸਾਰੀ ਚੋ ਜਾਣਾ ਥੱਲੇ ਧਰਤੀ ਤੇ। ਤੁਸੀਂ ਦੇਖੋਗੇ ਧਰਤੀ ਤੇ ਜੇ ਉਹਨੂੰ ਕੋਈ ਕੀੜਾ ਉਸ ਪਾਣੀ ਨੂੰ ਖਾ ਲਵੇ ਜਾਂ ਪੀ ਲਵੇ ਜਾਂ ਟੱਚ ਕਰ ਲਵੇ, ਉਹ ਕੀੜਾ ਮਰ ਜਾਂਦਾ, ਇੰਨੀ ਜ਼ਹਿਰ ਆ ਉਹਦੇ ਵਿੱਚ। ਤੇ ਉਹ ਜਿਹੜੀ ਮੂਲੀ ਦੀ ਸਾਰੀ ਪੋਇਜ਼ਨ ਨਿਕਲ ਗਈ ਰਾਤ ਨੂੰ, ਸਵੇਰੇ ਉਹਨੂੰ ਚੰਗੀ ਤਰ੍ਹਾਂ ਧੋ ਕੇ ਉਹ 'ਚੋਂ ਜਿੰਨੀ ਕੁ ਖਾਧੀ ਜਾਂਦੀ ਹੈ ਚੱਬ ਚੱਬ ਕੇ ਖਾ ਲਓ। ਤੁਸੀਂ ਥੋੜ੍ਹੇ ਦਿਨਾਂ 'ਚ ਕਹੋਗੇ ਆਰਏ ਫੈਕਟਰ ਕਿੱਧਰ ਚਲਾ ਗਿਆ। ਇਹ ਸੱਚ ਬੋਲ ਰਿਹਾ ਮੈਂ। ਕਿਉਂ ਸੱਚ ਬੋਲ ਰਿਹਾ? ਇਹ ਸਹੀ ਨੁਸਖਾ ਹੈ, ਲੱਖਾਂ ਲੋਕਾਂ ਤੇ ਅਜਮਾਇਆ ਹੋਇਆ। ਪਿੱਛੇ ਜੇ ਮੈਂ ਇਹਦਾ ਵੀਡੀਓ ਪਾਇਆ ਸੀ ਮੂਲੀ ਦੇ ਉੱਤੇ ਵੀ ਮੂਲੀ ਨੂੰ ਮਾਮੂਲੀ ਨਾ ਸਮਝੋ, ਤਾਂ 2 ਮਿਲੀਅਨ ਤੱਕ ਗਿਆ ਸੀ, ਲੋਕਾਂ ਨੇ ਦੇਖਿਆ ਉਹਨੂੰ। ਤਾਂ ਮਤਲਬ ਕਹਿਣ ਦਾ ਵੀ ਲੋਕ ਇਸ ਚੀਜ਼ ਨੂੰ ਕਿਉਂ ਦੇਖਦੇ ਨੇ, ਇਹਦਾ ਆਪਾਂ ਨੂੰ ਮੂਲੀ ਰੋਜ਼ ਦੇਖਦੇ ਹਾਂ, ਰੇਹੜੀਆਂ ਤੇ ਪਈ ਖਾਂਦੇ ਵੀ ਹਾਂ, ਕੱਦੂਕਸ ਕਰ ਕਰਕੇ ਵੀ ਖਾਂਦੇ ਹਾਂ। ਉਹ ਇਹਨੂੰ ਖਾਣਾ ਕਿਵੇਂ ਆ ਉਹ ਪਤਾ ਨਹੀਂ, ਮੈਂ ਖਾਣ ਦਾ ਤਰੀਕਾ ਦੱਸਤਾ। ਆਰ ਫੈਕਟਰ ਵਾਲਿਆਂ ਵਾਸਤੇ ਵੀ ਤੇ ਜੋੜਾਂ ਦੇ ਦਰਦਾਂ ਵਾਸਤੇ ਵੀ, ਗੋਡਿਆਂ ਦੇ ਦਰਦਾਂ ਵਾਸਤੇ ਵੀ ਸਭ ਤੋਂ ਬੈਸਟ ਫਾਰਮੂਲੇ ਨੇ, ਅਜਮਾ ਕੇ ਦੇਖਿਓ, ਤੁਹਾਨੂੰ ਪਤਾ ਲੱਗੂ ਵੀ ਗੁੜ, ਜੀਰਾ, ਅਜਵਾਇਣ, ਸੌਂਫ ਦੇ ਕਿੰਨੇ ਫਾਇਦੇ ਆ, ਮੂਲੀ ਦੇ ਕਿੰਨੇ ਫਾਇਦੇ ਆ, ਗਾਜਰ ਦੇ ਕਿੰਨੇ ਫਾਇਦੇ ਆ। ਤੁਸੀਂ ਮੇਰੇ ਬੱਚਿਓ ਔਰ ਮੇਰੇ ਬਜ਼ੁਰਗੋ, ਤੁਸੀਂ ਸਾਰਿਆਂ ਵਾਸਤੇ ਇਹ ਬਹੁਤ ਗੁੱਡ ਫਾਰਮੂਲੇ ਨੇ। ਔਰ ਮੈਂ ਆਪਣੇ ਬਜ਼ੁਰਗਾਂ ਨੂੰ ਆਪਣੇ ਮਾਂ-ਬਾਪ ਸਮਝ ਕੇ ਸੇਵਾ ਦੇ ਰੂਪ 'ਚ ਇਹ ਨੁਸਖੇ ਦੱਸਦਾ, ਔਰ ਜਿਹੜੇ ਯੰਗਸਟਰ ਨੇ ਉਹਨਾਂ ਨੂੰ ਆਪਣੇ ਬੱਚੇ ਸਮਝ ਕੇ, ਅਣਜਾਣ ਸਮਝ ਕੇ ਇਹ ਗੱਲ ਦੱਸਣ ਦੀ ਕੋਸ਼ਿਸ਼ ਕਰਦਾ ਕਿ ਉਹਨਾਂ ਦੇ ਜੇ ਅੱਜ ਸਮਝ ਨਾ ਆਈ ਤਾਂ 10 ਸਾਲ ਨੂੰ ਸਮਝ ਜ਼ਰੂਰ ਆਊਗੀ, ਜੇ ਅੱਜੇ ਸਮਝ ਲੈਣ ਤਾਂ 10 ਸਾਲ ਨੂੰ ਮੇਰਾ thank you ਕਰਦੇ ਫਿਰਨਗੇ ਉਹ ਵੀ ਕੋਈ ਗੋਇਲ ਹੁੰਦਾ ਸੀਗਾ ਜਿਹੜੇ ਗੱਲਾਂ ਦੱਸ ਕੇ ਗਿਆ।
ਜੀ ਦੇਖੋ, ਮਤਲਬ ਰੂਟੀਨ ਵਿੱਚ ਯੂਜ਼ ਹੋਣ ਵਾਲੀਆਂ ਸਧਾਰਨ ਚੀਜ਼ਾਂ, ਪਰ ਤਰੀਕਾ ਥੋੜਾ ਬਦਲ ਕੇ ਅਗਰ ਅਸੀਂ ਯੂਜ਼ ਕਰੀਏ ਤਾਂ ਵੱਡੀ ਤੋਂ ਵੱਡੀ ਬਿਮਾਰੀ ਤੋਂ ਅਸੀਂ ਜੋ ਹੈ ਨਿਜਾਤ ਪਾ ਸਕਦੇ ਹਾਂ। ਉਮੀਦ ਕਰਦੇ ਹਾਂ ਜੇ ਤੁਹਾਡੇ ਘਰ ਪਰਿਵਾਰ ਵਿੱਚ ਵੀ ਕੋਈ ਜੋੜਾਂ ਦੇ ਦਰਦ ਤੋਂ, ਗੋਡੇ ਦੇ ਦਰਦ ਤੋਂ ਜਾਂ ਫਿਰ ਕੋਈ ਯੰਗ ਹੀ ਹੈ, ਏਜ ਹਲੇ ਲੱਗਦਾ ਕਿ ਘੱਟ ਹੈ ਪਰ RA factor report ਕਾਫੀ ਜ਼ਿਆਦਾ ਆਈ ਹੈ। ਸੋ ਇਹ ਘਰੇਲੂ ਨੁਸਖੇ ਨੇ ਤੇ ਤੁਸੀਂ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਸਕਦੇ ਹੋ। ਬਹੁਤ ਬਹੁਤ ਧੰਨਵਾਦ ਸਰ ਕਿ ਬਹੁਤ ਵਧੀਆ ਢੰਗ ਨਾਲ ਤੁਸੀਂ ਘਰੇਲੂ ਨੁਸਖੇ ਦੱਸੇ ਨੇ। ਉਮੀਦ ਕਰਦੇ ਹਾਂ ਸਾਡੇ ਸਾਰੇ ਦਰਸ਼ਕ ਇਹਨਾਂ ਘਰੇਲੂ ਨੁਸਖਿਆਂ ਨੂੰ ਅਪਣਾਉਣਗੇ ਆਪਣੀ ਜ਼ਿੰਦਗੀ ਦੇ ਵਿੱਚ ਤੇ ਅੱਗੋਂ ਵੀ ਤੁਹਾਡੇ ਲਈ ਅਸੀਂ ਹੋਰ ਇਸ ਤਰ੍ਹਾਂ ਦੀਆਂ ਚੰਗੀਆਂ ਵੀਡੀਓਜ਼ ਲੈ ਕੇ ਆਵਾਂਗੇ ਤਾਂ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਰੋਜ਼ਾਨਾ ਆਪਣੀਆਂ ਆਦਤਾਂ ਨੂੰ ਬਦਲ ਕੇ ਹੀ ਖੁਦ ਨੂੰ ਤੇ ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖੋ। ਜਲਦੀ ਮਿਲਾਂਗੇ ਜੀ, ਸਤਿ ਸ਼੍ਰੀ ਅਕਾਲ।